ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਸਵਾਗਤ ਹੈ ਤੁਹਾਡਾ ਫੇਰ ਤੋਂ DPC Punjabi ਦੇ ਉੱਤੇ। ਤੇ DPC Punjabi ਤੋਂ ਤੁਸੀਂ ਦੇਖਦੇ ਪਏ ਹੋ ਕਿ ਬੱਦਲ ਬਹੁਤ ਜ਼ਿਆਦਾ ਹੋ ਚੁੱਕੇ ਨੇ ਤੇ ਬੱਦਲਾਂ ਨੇ ਜਿਹੜੀਆਂ ਉਹ ਕਾਲੀਆਂ ਘਟਾਵਾਂ ਤੁਸੀਂ ਦੇਖਦੇ ਪਏ ਹੋ ਕਿ ਅਸਮਾਨ ਦੇ ਵਿੱਚ ਬਹੁਤ ਜ਼ਿਆਦਾ ਕਾਲੀਆਂ ਘਟਾਵਾਂ ਜਿਹੜੀਆਂ ਨੇ ਉਹ ਚੜੀਆਂ ਨੇ, ਜਿਹਦੇ ਕਰਕੇ ਲੋਕਾਂ ਵਾਸਤੇ ਕਾਫੀ ਜ਼ਿਆਦਾ ਜਿਹੜਾ ਆ ਉਹ ਪਰੇਸ਼ਾਨੀ ਦਾ ਮਾਹੌਲ ਜਿਹੜਾ ਆ ਉਹ ਬਣ ਚੁੱਕਿਆ ਹੈ ਤੇ ਪਰੇਸ਼ਾਨੀ ਜਿਹੜੀ ਲੋਕਾਂ ਨੂੰ ਉਹ ਹੋ ਸਕਦੀ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਐਸੇ ਘਰ ਨੇ ਜਿਨ੍ਹਾਂ ਨੇ ਬਰਸਾਤਾਂ ਤੋਂ ਬਚਣ ਦੇ ਲਈ ਜਿਹੜਾ ਆ ਉਹ ਉਹ ਆਪਣੀਆਂ ਛੱਤਾਂ ਦੇ ਉੱਤੇ ਜਿਹੜੀਆਂ ਨੇ ਉਹ ਤਰਪਾਲਾਂ ਜਿਹੜੀਆਂ ਨੇ ਦਿੱਤੀਆਂ ਹੋਈਆਂ ਨੇ। ਦੇਖਦੇ ਪਏ ਹੋ ਤੁਸੀਂ ਵੀ ਬਹੁਤ ਸਾਰੇ ਘਰਾਂ ਦੇ ਵਿੱਚ ਜਿਹੜੀਆਂ ਨੇ ਉਹ ਤਰਪਾਲਾਂ ਛੱਤਾਂ ਦੇ ਉੱਤੇ ਅਜੇ ਉਸੇ ਤਰ੍ਹਾਂ ਹੀ ਪਈਆਂ ਹੋਈਆਂ ਨੇ। ਇੱਧਰ ਵੀ ਜੇਕਰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਤੇ ਬਹੁਤ ਸਾਰੇ ਘਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਜਿਹੜੇ ਆ ਅਜੇ ਵੀ ਛੱਤਾਂ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਘਰਾਂ ਦੇ ਵਿੱਚ ਤਰਪਾਲਾਂ ਜਿਹੜੀਆਂ ਨੇ ਉਹ ਦਿੱਤੀਆਂ ਹੋਈਆਂ ਨੇ। ਲਾਈਨ ਸਿਰ ਹੀ ਤੁਸੀਂ ਦੇਖਦੇ ਪਏ ਹੋ ਵੀ ਸਾਰੇ ਘਰਾਂ ਦੇ ਵਿੱਚ ਜਿਹੜੀਆਂ ਨੇ ਉਹ ਤਰਪਾਲਾਂ ਨੇ ਤੇ ਤਰਪਾਲਾਂ ਦੇ ਕੇ ਲੋਕਾਂ ਨੇ ਛੱਤਾਂ ਜਿਹੜੀਆਂ ਚੋਂਦੀਆਂ ਸੀ, ਕਿਉਂਕਿ ਮੀਂਹ ਪਿਆ ਹੀ ਬਹੁਤ ਜ਼ਿਆਦਾ ਸੀ, ਜਿਹਦੇ ਕਰਕੇ ਕੱਚੇ ਘਰਾਂ ਨੂੰ ਤੇ ਕੀ ਬਹੁਤ ਸਾਰੇ ਘਰਾਂ ਨੂੰ ਜਿਹੜੀਆਂ ਪੱਕਿਆਂ ਨੂੰ ਵੀ ਜਿਹੜੀਆਂ ਨੇ ਪ੍ਰੋਬਲਮਜ਼ ਆ ਗਈਆਂ ਸੀ। ਤੇ ਤੁਸੀਂ ਦੇਖਦੇ ਪਏ ਹੋ ਵੀ ਲੋਕਾਂ ਨੇ ਆਪਣੇ ਆਪਣੇ ਘਰਾਂ ਦੇ ਉੱਤੇ ਤਰਪਾਲਾਂ ਜਿਹੜੀਆਂ ਨੇ ਉਹ ਪਾ ਦਿੱਤੀਆਂ ਨੇ ਤਾਂ ਕਿ ਜੇਕਰ ਮੀਂਹ ਆਉਂਦਾ ਵੀ ਹੈ ਤੇ ਕਿਸੇ ਤਰ੍ਹਾਂ ਦੀ ਜਿਹੜੀ ਉਹ ਪ੍ਰੋਬਲਮ ਨਾ ਬਣ ਸਕੇ। ਤੇ ਫਿਲਹਾਲ ਜਿਹੜੀ ਉਹ ਬਹੁਤ ਜ਼ਿਆਦਾ ਜਿਹੜੀ ਹੈ ਬਰਸਾਤ ਤੇ ਬਹੁਤ ਜ਼ਿਆਦਾ ਜਿਹੜਾ ਆ ਉਹ ਤੁਸੀਂ ਦੇਖਦੇ ਪਏ ਹੋ ਕਿ ਜਿਹੜੀਆਂ ਕਾਲੀਆਂ ਘਟਾਵਾਂ ਨੇ ਉਹ ਚੜੀਆਂ ਨੇ ਤੇ ਇਸ ਟਾਈਮ ਇਹਨਾਂ ਕਾਲੀਆਂ ਘਟਾਵਾਂ ਤੋਂ ਰੱਬ ਹੀ ਬਚਾਏ, ਛਿੱਟਾਂ ਵੀ ਸ਼ੁਰੂ ਹੋ ਗਈਆਂ ਨੇ। ਤੇ ਅਸੀਂ ਚਾਹੁੰਦੇ ਹਾਂ ਕਿ ਮੀਂਹ ਨਾ ਆਵੇ, ਪਰ ਜਿਹੜਾ ਬੱਦਲ ਆ ਤੁਸੀਂ ਦੇਖਦੇ ਪਏ ਹੋ ਵੀ ਇਹਨੇ ਟਲਣਾ ਕਿੱਥੇ ਆ। ਬੱਦਲ ਬਹੁਤ ਜ਼ਿਆਦਾ ਹੋਇਆ ਪਿਆ ਆ। ਕਾਲੀਆਂ ਘਟਾਵਾਂ ਜਿਹੜੀਆਂ ਨੇ ਆਸਮਾਨ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਵੀ ਬਹੁਤ ਜ਼ਿਆਦਾ ਨੇ ਚੜੀਆਂ ਹੋਈਆਂ ਤੇ ਮੀਂਹ ਵੀ ਕਿਤੇ ਨਾ ਕਿਤੇ ਜਿਹੜਾ ਆ ਉਹ ਤੇਜ਼ ਹੋ ਗਿਆ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਜਿਹੜੀਆਂ ਨੇ ਉਹ ਤਸਵੀਰਾਂ। ਤੇ ਆਪਾਂ ਅੰਦਰ ਚੱਲਦੇ ਹਾਂ ਕਿਉਂਕਿ ਮੀਂਹ ਤਕਰੀਬਨ ਤਕਰੀਬਨ ਜਿਹੜਾ ਆ ਉਹ ਸ਼ੁਰੂ ਹੋ ਗਿਆ ਆ ਤੇ ਅਸੀਂ ਚੱਲਦੇ ਹਾਂ ਥੱਲੇ ਤੇ ਥੱਲੇ ਜਾ ਕੇ ਜਿਹੜਾ ਆ ਨਾਲ ਦੀ ਐਡਿਟ ਕਰਦੇ ਤੇ ਨਾਲ ਤੁਹਾਨੂੰ ਜਿਹੜੀਆਂ ਨੇ ਉਹ ਤਸਵੀਰਾਂ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਬਰਸਾਤ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ ਤੇ ਛਿੱਟਾਂ ਜਿਹੜੀਆਂ ਨੇ ਮੇਰੇ ਇੱਧਰ ਜਿੱਥੇ ਮੈਂ ਖੜਾ ਵਾਂ ਉੱਥੇ ਹੀ ਆਉਣੀਆਂ ਸ਼ੁਰੂ ਹੋ ਗਈਆਂ ਨੇ ਅੰਦਰ, ਤੁਸੀਂ ਦੇਖਦੇ ਪਏ ਹੋ। ਆਪਾਂ ਫਿਲਹਾਲ ਜਿਹੜਾ ਥੱਲੇ ਚੱਲਦੇ ਹਾਂ। ਅਸੀਂ ਤਾਂ ਇਹੋ ਕਹਾਂਗੇ ਕਿ ਰੱਬਾ ਰਹਿਮ ਕਰ, ਕਿਉਂਕਿ ਅਜੇ ਤਾਂ ਲੋਕਾਂ ਦੇ ਤੰਬੂ ਵੀ ਨਹੀਂ ਲੱਥੇ, ਅਜੇ ਤਾਂ ਲੋਕ ਤੰਬੂਆਂ ਥੱਲੇ ਨੇ ਤੇ ਤੂੰ ਇੰਨਾ ਜ਼ਿਆਦਾ ਫੇਰ ਬਰਸਾਤ ਵਾਲਾ ਮੌਸਮ ਬਣਾ ਦਿੱਤਾ। ਰਹਿਮ ਕਰ ਰੱਬਾ, ਰਹਿਮ, ਰਹਿਮ ਕਰੋ, ਰਹਿਮ ਕਰੋ, ਰਹਿਮ ਕਰੋ, ਰਹਿਮ ਕਰ ਰੱਬਾ, ਰਹਿਮ। ਉਹਨਾਂ ਲੋਕਾਂ ਤੇ ਰਹਿਮ ਕਰ ਜਿਹੜੇ ਲੋਕ ਅਜੇ ਪਿਛਲੇ ਮੀਂਹ ਤੋਂ ਹੀ ਜਿਹੜੇ ਆ ਉਹ ਸੈੱਟ ਨਹੀਂ ਹੋ। ਤੇ ਮੀਂਹ ਦੇ ਨਾਲ ਜਿਹੜਾ ਆ ਉਹ ਝੱਖੜ ਤੂਫਾਨ ਵੀ ਜਿਹੜਾ ਆ ਉਹ ਚੱਲਣਾ ਸ਼ੁਰੂ ਹੋ ਗਿਆ, ਤੁਸੀਂ ਦੇਖਦੇ ਪਏ ਹੋ।